ਸਾਹ ਰੇਟ ਦੀ ਵੱਧ ਲਾਉਣਾ ਸਾਹ ਜੀ ਰੇਟ ਦੀ ਵੱਧ ਲਾਉਣਾ ਹਾਵ ਖਿਆਲ ਰੱਖ ਰਬਸ ਸਾਡੀ ਬੇਨਤੀ ਜੇ ਰੇਟ ਦਾ ਬਦਲਾਓ ਅੱਗੇ ਪਾਣੀ ਆ ਗਿਆ ਬਹੁਤ ਵਿਜਾਇਫਦਾ ਨਹੀਂ ਠਾਉਣਾ ਹਾਂ ਹਾਂ ਰੇਟ ਦੀ ਵੱਧ ਲਾਉਣਾ ਜੀ ਰੇਟ ਦੀ ਵੱਧ ਲਾਉਣਾ ਖਿਆਲ ਰੱਖੋ ਅੱਗੇ ਹੜ ਆ ਗਿਆ ਅਦੇੜ ਦੀ ਬਾਤ ਲਾਉਣਾ ਕਿ ਹਾਂ ਯਾਰ ਜੀ ਦੇਖੋ ਕਲਮਿਆ ਦੀ ਦੁਕਾਨ ਦੇ ਕੋਲ ਕੀ ਕਰ ਗਏ ਨਾ ਸਸੀ ਗਾਲ ਜੀ ਸਾਜੀ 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 ਕਿਹਨੂੰ ਡੇਢ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਨਹੀਂ ਠਾਣਾ ਹਾਂ ਇੱਕ ਪੈਸਾ ਵੱਧ ਨਾ ਲਾਇਓ ਠੀਕ ਹੈ ਜੀ ਆਂਦੇ ਤਾਂ ਫਿਰ ਐਕਸ਼ਨ ਕਰਾਂਗੇ ਕੀ ਪਤਾ ਹਾਂ ਹਾਂ ਮਿਹਰਬਾਨੀ ਹਾਂ ਪਛ ਗਿਆ ਕੀ ਆ ਦੇਖੇਗਾ ਠੀਕ ਸਾਹ ਰੇਡ ਦਾ ਵੱਤ ਲਾਓ ਇਹ ਇੱਥੇ ਕੋਈ ਦਾ ਨਹੀਂ ਵੱਤ ਹਾਂ ਪਿੱਛੇ ਹੜਾ ਪਲੀਜ਼ ਛੱਡ ਰੱਖਿਓ ਬਸ ਤੁਹਾਨੂੰ ਬੇਨਤੀ ਕਰਦੇ ਹੱਥ ਛੋੜ ਹਾਂ ਸਾਜੀ ਰੇਟ ਰੇਟ ਦੀ ਬਦਲੋਣਾ ਬਸ ਇਹਦੀ ਬੇਨਤੀ ਕਰ ਹਾਂ ਵਾਹ ਇਹ ਇੱਥੇ ਕਿਤੇ ਗੋਪੀ ਤੋਂ ਨਹੀਂ ਹੁੰਦੇ ਤੇ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ